ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ। ਟਾਈਮ ਹੋ ਗਿਆ ਜੀ 6:45 ਵਜੇ ਦਾ ਔਰ ਅਸੀਂ ਤਿਆਰ ਹੋ ਰਹੇ ਹਾਂ ਜੀ ਰਿਸੈਪਸ਼ਨ ਪਾਰਟੀ। ਸਵੇਰੇ ਮੁੰਡਾ ਵਿਆਹ ਕੇ ਲੈ ਕੇ ਆਏ ਆ ਤੇ ਹੁਣ ਹੈ ਜੀ ਸ਼ਾਮ ਨੂੰ ਪਾਰਟੀ। ਭਾਵਨਾ ਵੀ ਰੈਡੀ ਹੋ ਗਈ, ਆਪਣੀ ਬੜੀ ਭਾਬੀ ਵੀ ਰੈਡੀ ਹੋ ਗਈ ਆ। ਤੇ ਭਾਬੀ, ਹੈਲੋ ਕਰੋ। ਹੈਲੋ। ਇਹ ਭਾਬੀ ਉਹ ਹੈ ਜੋ ਆਪਣੇ ਲਾਈਵ ਦੇ ਵਿੱਚ ਆਂਦੀ ਹੁੰਦੀ ਹੈ, ਤੁਸੀਂ ਸਾਰਿਆਂ ਨੇ ਦੇਖਿਆ ਨਾ ਰਜਨੀ ਰਾਣੀ ਕੇ ਨਾਮ ਤੋਂ। ਇਹ ਮੇਰੀ ਵੱਡੀ ਭਾਬੀ ਹੈ ਜੋ ਆਪਣੀ ਲਾਈਵ ਦੇ ਵਿੱਚ ਤੁਸੀਂ ਦੇਖਦੇ ਆ, ਹਨਾ। ਤੇ ਫਿਲਹਾਲ ਰੈਡੀ ਹੋ ਗਿਆ। ਦਿਵਾਂਸ਼ੀ ਹੈ, ਕਈ ਵਾਰ ਲਾਈਵ ਦੇ ਵਿੱਚ ਇਹ ਵੀ ਆਂਦੀ ਹੁੰਦੀ ਹੈ ਗੁੜੀਆ। ਔਰ ਇਹ ਬੈਠੀ, ਇਹਨੂੰ ਤਾਂ ਤੁਸੀਂ ਜਾਣਦੇ ਹੀ ਆ ਸਾਰੇ, ਹਨਾ, ਬਬਜੋਤ ਨੂੰ। ਤੇ ਬਾਕੀ ਹੁਣ ਆਪਾਂ ਹੋ ਰਹੇ ਹਾਂ ਜੀ ਰੈਡੀ, ਪੈਲਸ ਦੇ ਵਿੱਚ ਚੱਲਦੇ ਹਾਂ ਆਪਾਂ, ਰਿਸੈਪਸ਼ਨ ਪਾਰਟੀ ਹੈ ਜੀ ਰਾਤ ਦੀ। ਔਰ ਫਿਰ ਆਪਾਂ ਨੇ ਆਪਣੇ ਘਰ ਨੂੰ ਮੁੜ ਜਾਣਾ ਅੱਜ ਸ਼ਾਮ ਨੂੰ, ਕਿਉਂਕਿ ਇੱਕ ਵਿਆਹ ਹੋਰ ਹੈ ਕੱਲ ਦਾ ਆਪਾਂ ਨੂੰ। ਤੇ ਫਾਈਨਲੀ ਆਪਾਂ ਰੈਡੀ ਸ਼ੈਡੀ ਹੋ ਗਏ ਹਾਂ ਜੀ। ਔਰ ਪਲੀਜ਼ ਕਮੈਂਟ ਕਰਕੇ ਦੱਸਿਓ ਕਿ ਲੁੱਕ ਮੇਰੀ ਕਿੱਦਾਂ ਦੀ ਲੱਗ ਰਹੀ ਹੈ, ਹਨਾ। ਤੇ ਦੱਸਿਓ ਜੀ ਜ਼ਰੂਰ ਕਮੈਂਟ ਕਰਕੇ। ਫਿਲਹਾਲ ਰੈਡੀ ਸ਼ੈਡੀ। ਕਿਉਂ ਨਹੀਂ ਮਿਲਿਆ?
ਜ਼ਿਆਦਾ ਨਾ ਕੱਸਦੀ ਹੁਣ।
ਨਹੀਂ, ਉਹ ਖੋਲ ਰਹੀ ਆ ਮੂੰਹ ਨਾਲ। ਇੰਨਾ ਕੀ ਰਹੂਗਾ ਜਿੰਨਾ ਕਿ ਤੇਰਾ।
ਚਲੋ, ਬੱਚੇ ਹੋ ਗਏ ਜੀ ਰੈਡੀ ਸਾਰੇ, ਬਸ ਹੁਣ ਨਿਕਲਣ ਲੱਗੇ ਆ ਜੀ ਆਪਾਂ। ਤੋ ਲੋ ਜੀ ਫਰੈਂਡਸ, ਆਪਾਂ ਪਹੁੰਚ ਗਏ ਹਾਂ ਜੀ ਪਾਰਟੀ ਦੇ ਵਿੱਚ ਤੇ ਹੁਣ ਸ਼ੁਰੂ ਹੋ ਰਿਹਾ ਜੀ ਸਾਡਾ ਨੱਚਣਾ ਟੱਪਣਾ। ਤੁਹਾਨੂੰ ਪਤਾ ਹੀ ਹੈ, ਨੱਚਣ ਬਿਨਾ ਵਿਆਹ ਅਧੂਰਾ ਹੁੰਦਾ ਹੈ, ਹਨਾ। ਤੇ ਆਪਾਂ ਪਾ ਰਹੇ ਹਾਂ ਜੀ ਭੰਗੜੇ ਸ਼ੰਗੜੇ ਔਰ ਰੂਪੈਂਜਲ ਵੀ ਕੋਸ਼ਿਸ਼ ਕਰ ਰਹੀ ਹੈ ਮੇਰੇ ਨੇੜੇ ਆ ਕੇ ਨੱਚਣ ਦੀ, ਲੇਕਿਨ ਮੇਰੀ ਬੜੀ ਗੁੜੀਆ ਨੂੰ ਤਾਂ ਨਹੀਂ ਨੱਚਣਾ ਆਉਂਦਾ ਹੈਗਾ, ਪਰ ਰੂਪ ਸਿੱਖਦੀ ਹੈ। ਰੂਪ ਨੂੰ ਆਏਂ ਹੁੰਦਾ, ਕਹਿੰਦੀ, "ਮੰਮਾ, ਮੈਂ ਵੀ ਡਾਂਸ ਕਰਨਾ।" ਮੈਂ ਕਿਹਾ, "ਚਲੋ ਰੂਪ, ਤੂੰ ਵੀ ਆ ਜਾ।" ਰੂਪ ਆ ਜਾਂਦੀ ਹੈ ਕਈ ਵਾਰ ਮੇਰੇ ਕੋਲ, ਲੇਕਿਨ ਜੋਤ ਤਾਂ ਬਿਲਕੁਲ ਨਹੀਂ ਆਂਦੀ ਮੇਰੇ ਕੋਲ। ਲੋ ਜੀ, ਭੰਗੜੇ ਸ਼ੰਗੜੇ ਪੈ ਰਹੇ ਆ, ਰੂਪ ਆ ਗਈ ਹੈ ਮੇਰੇ ਕੋਲ। ਮੈਂ ਕਿਹਾ, "ਪੁੱਤ, ਉੱਧਰ ਨੂੰ ਦੇਖ, ਸਾਹਮਣੇ ਵੀਡੀਓ ਬਣ ਰਹੀ ਹੈ," ਕਿਉਂਕਿ ਜੋਤ ਸਾਹਮਣੇ ਬੈਠੀ ਤੀ। ਜੋਤ ਸਾਡੀ ਕੈਮਰਾਮੈਨ ਹੁੰਦਾ ਵਿਆਹ ਦੇ ਵਿੱਚ, ਤੇ ਜੋਤ ਨੂੰ ਅਸੀਂ ਫਿਰ ਕੈਮਰਾ ਹੀ ਫੜਾਉਂਦੇ ਹੁੰਦੇ ਆ ਵੀ ਤੂੰ ਨੱਚਣਾ ਤਾਂ ਹੈ ਨਹੀਂ, ਤੂੰ ਵੀਡੀਓ ਬਣਾ ਦੇ, ਹਨਾ, ਵੀਡੀਓ ਸ਼ੂਟ ਕਰ ਦੇ ਤੂੰ। ਤੇ ਬਸ ਨੱਚਣਾ ਟੱਪਣਾ ਤੁਹਾਨੂੰ ਪਤਾ ਹੀ ਹੈ, ਬੰਦਿਆਂ ਦੀ ਤਾਂ ਵਾਰੀ ਨਹੀਂ ਆਣ ਦਿੰਦੀਆਂ ਹੈਗੀਆਂ ਲੇਡੀਜ਼। ਜਨਾਨੀਆਂ ਜ਼ਿਆਦਾ ਨੱਚਦੀਆਂ ਅੱਜ ਕੱਲ੍ਹ, ਬੰਦਿਆਂ ਨੂੰ ਤਾਂ ਸੱਚੀ ਨੇੜੇ ਆਣੇ ਨਹੀਂ ਦਿੰਦੀਆਂ ਸਟੇਜ ਤੇ। ਤੇ ਬਸ ਆਪਾਂ ਵੀ ਥੱਕਦੇ ਨਹੀਂ ਹੈਗੇ, ਜਦ ਸਾਰੀਆਂ ਥੱਕ ਜੂਗੀਆਂ ਉਸ ਤੋਂ ਬਾਅਦ ਉਤਰੂੰਗੇ ਸਟੇਜ ਤੋਂ। ਤੇ ਨੱਚਣ ਦਾ ਮੈਨੂੰ ਇੰਨਾ ਸ਼ੌਂਕ ਹੈ ਨਾ, ਬਹੁਤ ਜ਼ਿਆਦਾ ਸ਼ੌਂਕ ਹੈ ਨੱਚਣ ਦਾ। ਕੋਈ ਵੀ ਵਿਆਹ ਸ਼ਾਦੀ ਹੋਵੇ, ਹਨਾ, ਆਪਾਂ ਸਭ ਤੋਂ ਮੂਹਰੇ ਹੁੰਨੇ ਆ ਜੀ ਨੱਚਣ 'ਚ। ਤੇ ਬਾਕੀ ਆਪਾਂ ਹਟਦੇ ਨਹੀਂ, ਥੱਕਦੇ ਨਹੀਂ, ਬਾਕੀ ਸਾਰੇ ਥੱਕ ਜਾਂਦੇ ਆ, ਥੱਕ ਕੇ ਬਹਿ ਜਾਂਦੀਆਂ ਸਾਰੀਆਂ, ਪਰ ਮੈਂ ਫਿਰ ਵੀ ਸਟੇਜ ਤੇ ਖੜੀ ਰਹਿੰਦੀ ਆ। ਮੈਂ ਕਿਹਾ, "ਆ ਜਾਓ ਜਿਹਨੇ ਨੱਚਣਾ ਹੈ।" ਪਰ ਪਤਾ ਨਹੀਂ ਕਿਉਂ ਮੈਨੂੰ ਜਦ ਮੈਂ ਸਟੇਜ ਤੇ ਚੜ੍ਹਦੀ ਆ ਨਾ, ਇੰਨੀ ਲੋਰ ਆਂਦੀ ਆ ਨਾ ਮੈਨੂੰ ਨੱਚਣ ਦੀ, ਪਤਾ ਨਹੀਂ ਕਿਉਂ ਮੈਂ ਆਏਂ ਹੁੰਦਾ ਵੀ ਮੈਂ ਨੱਚੀ ਜਾਵਾਂ, ਬਸ ਨੱਚੀ ਜਾਵਾਂ ਮੈਂ। ਤੇ ਫਿਲਹਾਲ ਨੱਚ ਰਹੇ ਆਪਾਂ ਤੇ ਨੱਚ ਟੱਪ ਕੇ ਆਪਾਂ ਨੇ ਅੱਜ ਜਲਦੀ ਘਰ ਨੂੰ ਵਾਪਸ ਮੁੜ ਜਾਣਾ ਹੈ, ਕਿਉਂਕਿ ਕੱਲ੍ਹ ਨੂੰ ਸਾਡੇ ਚਾਚਾ ਜੀ ਦੇ ਮੁੰਡੇ ਦੀ ਵੀ ਰਿਸੈਪਸ਼ਨ ਪਾਰਟੀ ਹੈ। ਤੇ ਇੱਧਰ ਹੋ ਰਹੀ ਹੈ ਜੀ ਜੈਮਾਲਾ। ਤੇ ਇਹ ਮੇਰਾ ਭਤੀਜਾ ਜੀ, ਮੇਰੀ ਮਾਸੀ ਦਾ ਪੋਤਾ, ਇਹ ਮੇਰੀ ਮਾਸੀ ਦਾ ਪੋਤਾ ਹੈ ਜੀ। ਤੇ ਇਹਨਾਂ ਦੀ ਵਾਈਫ ਹੈ ਜੋ ਮੈਰਿਜ ਹੋਈ ਹੈ, ਨੂੰਹ ਰਾਣੀ ਲੱਗਦੀ ਹੈ ਜੀ ਮੇਰੀ। ਤੇ ਬਾਕੀ ਸਵੇਰੇ ਰਿਸੈਪਸ਼ਨ ਪਾਰਟੀ ਹੈ ਜੀ ਸਾਡੇ ਚਾਚਾ ਜੀ ਦੇ ਮੁੰਡੇ ਦੀ। ਤੇ ਅਸੀਂ ਹੁਣੇ ਅੱਜ ਸ਼ਾਮ ਨੂੰ 10:30 ਵਜੇ ਘਰ ਵਾਪਸ ਮੁੜ ਜਾਣਾ ਹੈ। ਤੇ ਫਿਰ ਕੱਲ੍ਹ ਨੂੰ ਉਹਨਾਂ ਦਾ ਸੁਖਮਨੀ ਸਾਹਿਬ ਪਾਠ ਹੈ ਦਿਨ 'ਚ, ਔਰ ਸ਼ਾਮ ਨੂੰ ਉਹਨਾਂ ਦੀ ਵੀ ਰਿਸੈਪਸ਼ਨ ਪਾਰਟੀ ਹੈ। ਤੇ ਇੱਧਰ ਸਾਡੀ ਦੁਲਹਨ ਤੇ ਦੁਲਹਾ ਨੱਚ ਰਿਹਾ ਹੈ।
ਤੇ ਇਹ ਮੇਰਾ ਵੀਰਾ ਬੋਲੀਆਂ ਪਾ ਰਿਹਾ ਪਿੱਛੇ, ਜੋ ਨਾਭੀ ਪੱਗ ਬੰਨ੍ਹੀ ਹੋਈ ਹੈ, ਪਿੱਛੇ ਮੇਰਾ ਵੀਰਾ ਬੋਲੀਆਂ ਪਾ ਰਿਹਾ ਆ। ਤੇ ਇੱਧਰ ਸਾਡਾ ਭਤੀਜਾ ਔਰ ਭਤੀਜ ਨੂੰਹ ਹੈ ਜਿਹੜੀ, ਇਹਨਾਂ ਦੀ ਵੀਡੀਓ ਵਗੈਰਾ ਸ਼ੂਟ ਹੋ ਰਹੀ ਤੀ। ਤੇ ਜਿਹੜੀ ਨਾਲ ਦੀ ਕੁੜੀ ਖੜੀ ਆ, ਹੁਣੀ ਲੰਘੀ ਆ, ਇਹ ਮੇਰੀ ਭਾਣਜੀ ਆ ਜਿਹੜੀ ਮੂਹਰੇ ਖੜੀ ਆ, ਆਹ ਵਾਲਾਂ ਜਿਹੇ ਵਾਲੀ ਵੀਡੀਓ ਬਣਾ ਰਹੀ ਹੈ ਨਾ, ਇਹ ਮੇਰੀ ਭਾਣਜੀ ਹੈ ਜੀ। ਤੇ ਲੋ ਜੀ, ਤਾਂ ਲੋ ਜੀ ਫਰੈਂਡਸ, ਵਿਆਹ ਤੋਂ ਪਾਰਟੀ ਹੋ ਗਈ ਸਮਾਪਤ ਔਰ ਵਿਆਹ ਤੋਂ ਆਪਾਂ ਮੁੜ ਰਹੇ ਹਾਂ ਜੀ ਘਰ ਨੂੰ ਵਾਪਸ। ਟਾਈਮ ਹੋ ਗਿਆ ਜੀ 11 ਵੱਜ ਕੇ 2 ਮਿੰਟ। 11 ਵੱਜ ਕੇ 2 ਮਿੰਟ ਤੋਂ ਆਪਣੀ ਘਰ ਦੇ ਵਿੱਚ ਵਾਪਸੀ ਹੋ ਰਹੀ ਹੈ। ਰਿਸੈਪਸ਼ਨ ਪਾਰਟੀ ਤੋਂ ਸਿੱਧਾ ਆਪਾਂ ਘਰ ਨੂੰ ਜਾ ਰਹੇ ਹਾਂ ਆਪਣੇ ਘਰ ਜਿੱਥੇ ਰਹਿੰਦੇ ਆਪਾਂ। ਤੇ ਫਾਈਨਲੀ ਮੰਮੀ ਨੂੰ ਆਪਾਂ ਨੇ ਉਤਾਰਿਆ ਰਸਤੇ ਦੇ ਵਿੱਚ ਜਿੱਥੇ ਮੇਰੇ ਪੇਕੇ ਤੇ, ਔਰ ਬੱਚੇ ਮੇਰੇ ਪਿੱਛੇ ਸੁੱਤੇ ਪਏ ਆ। Roop and Jot ਪਿੱਛੇ ਸੋ ਗਏ ਔਰ ਬਲਜੋਤ ਕੇ ਪਾਪਾ ਡਰਾਈਵ ਕਰ ਰਹੇ ਆ। ਫਿਲਹਾਲ ਅਸੀਂ ਆਪਣੇ ਘਰ ਨੂੰ ਵਾਪਸ ਜਾ ਰਹੇ ਹਾਂ ਬਾਈ। 11 ਵੱਜ ਕੇ 2 ਮਿੰਟ ਹੋ ਗਏ, ਕਿਉਂਕਿ ਕੱਲ੍ਹ ਨੂੰ ਸਾਨੂੰ ਇੱਕ ਫੰਕਸ਼ਨ ਹੋਰ ਹੈ, ਪ੍ਰੋਗਰਾਮ ਹੈ ਕੱਲ੍ਹ ਨੂੰ। ਤੇ ਬਾਕੀ ਚਲੋ, ਵਧੀਆ ਨੱਚਣਾ ਟੱਪਣਾ ਆਪਾਂ ਨੇ ਦੇਖ ਲਿਆ। ਤੇ ਚਲੋ ਜੀ, bye, take care. Next vlog ਦੇ ਵਿੱਚ ਮਿਲਦੇ ਆਪਾਂ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ ਜੀ।